ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅਲਸੀ ਦੇ ਲੱਡੂ। ਅਲਸੀ ਦੇ ਲੱਡੂ ਬਣਾਉਣ ਲਈ ਅਸੀਂ ਇੱਕ ਬਾਉਲ ਵਿੱਚ ਅਲਸੀ ਲਵਾਂਗੇ, ਇੱਕ ਕੌਲੀ ਗੁੜ ਦੀ ਲਵਾਂਗੇ, 4 ਚਮਚ ਅਸੀਂ ਦੇਸੀ ਘੀ ਲਿੱਤਾ ਹੈ, ਕਾਜੂ ਬਦਾਮ ਲਿੱਤੇ ਨੇ ਜੀ ਅਸੀਂ ਇਹਨਾਂ ਨੂੰ ਕੱਟ ਲਿੱਤਾ ਹੈ। ਕੜਾਹੀ ਦੇ ਵਿੱਚ ਹੁਣ ਅਸੀਂ ਅਲਸੀ ਨੂੰ ਪਾਵਾਂਗੇ। ਘੱਟ ਫਲੇਮ ਤੇ ਅਸੀਂ ਇਸ ਨੂੰ ਰੋਸਟ ਕਰਾਂਗੇ। ਅਲਸੀ ਦਾ ਕਲਰ ਹੁਣ ਚੇਂਜ ਹੋਣਾ ਸ਼ੁਰੂ ਹੋ ਚੁੱਕਿਆ ਹੈ। ਇਹਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਚਮਕ ਆ ਚੁੱਕੀ ਹੈ। ਅਲਸੀ ਦੇ ਵਿੱਚੋਂ ਹੁਣ ਚਿੜ ਚਿੜ ਦੀ ਆਵਾਜ਼ ਆਉਣ ਲੱਗ ਪਈ ਹੈ। ਅਲਸੀ ਭੁੱਜ ਚੁੱਕੀ ਹੈ ਜੀ ਹੁਣ। ਹੁਣ ਇਸ ਨੂੰ ਠੰਡਾ ਹੋਣ ਲਈ ਅਸੀਂ ਥਾਲੀ ਦੇ ਵਿੱਚ ਕੱਢਾਂਗੇ। ਗੁੜ ਦੀ ਚਾਸ਼ਨੀ ਬਣਾਵਾਂਗੇ ਜੀ ਅਸੀਂ। ਬਰਤਨ ਦੇ ਵਿੱਚ ਗੁੜ ਪਾਵਾਂਗੇ, ਥੋੜ੍ਹਾ ਜਿਹਾ ਪਾਣੀ ਪਾਵਾਂਗੇ। 5 ਮਿੰਟ ਲਈ ਇਸਨੂੰ ਇਸੇ ਤਰ੍ਹਾਂ ਪਕਾਵਾਂਗੇ। ਅਲਸੀ ਨੂੰ ਹੁਣ ਅਸੀਂ ਜੀ ਮਿਕਸੀ ਵਿੱਚ ਗ੍ਰਾਈਂਡ ਕਰ ਲਾਂਗੇ। ਅਲਸੀ ਗ੍ਰਾਈਂਡ ਹੋ ਚੁੱਕੀ ਹੈ। ਇਸ ਨੂੰ ਅਸੀਂ ਬਹੁਤਾ ਬਰੀਕ ਨਹੀਂ ਪੀਸਿਆ, ਮੋਟਾ ਮੋਟਾ ਹੀ ਰੱਖਿਆ ਹੈ। ਚਾਸ਼ਨੀ ਵੀ ਤਿਆਰ ਹੋ ਚੁੱਕੀ ਹੈ। ਕੜਾਹੀ ਦੇ ਵਿੱਚ ਅਸੀਂ ਦੇਸੀ ਘੀ ਗਰਮ ਕਰ ਲਿੱਤਾ ਸੀ। ਹੁਣ ਅਸੀਂ ਅਲਸੀ ਪਾਵਾਂਗੇ ਵਿੱਚ। ਦੇਸੀ ਘੀ ਅਤੇ ਅਲਸੀ ਨੂੰ ਇੱਕਸਾਰ ਕਰਾਂਗੇ। 2 ਮਿੰਟ ਲਈ ਇਹਨਾਂ ਨੂੰ ਇਸੇ ਤਰ੍ਹਾਂ ਪਕਾਵਾਂਗੇ ਵਿੱਚ ਜੀ ਘੀ ਦੇ। ਚਾਸ਼ਣੀ ਪਾ ਦਿਆਂਗੇ ਜੀ ਵਿੱਚ।
ਡਰਾਈ ਫਰੂਟ ਵੀ ਪਾ ਦਿਆਂਗੇ ਨਾਲੇ ਜੀ। ਇੱਕ ਸਾਰ ਕਰਾਂਗੇ ਜੀ ਅਲਸੀ ਅਤੇ ਡਰਾਈ ਫਰੂਟ ਨੂੰ। ਅਲਸੀ ਨੂੰ ਠੰਡਾ ਹੋਣ ਦੇ ਲਈ ਰੱਖ ਦਿਆਂਗੇ ਜੀ 5 ਮਿੰਟ ਲਈ। ਅਲਸੀ ਠੰਡੀ ਹੋ ਚੁੱਕੀ ਹੈ, ਹੁਣ ਅਸੀਂ ਲੱਡੂ ਬਣਾਵਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਗੋਲ ਲੱਡੂ ਵੱਟਣੇ ਆ ਜੀ। ਬਾਕੀ ਦੇ ਲੱਡੂ ਵੀ ਅਸੀਂ ਇਸੇ ਤਰੀਕੇ ਨਾਲ ਤਿਆਰ ਕਰ ਲਿੱਤੇ ਨੇ।